ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੇ ਚੁਣਾਵ ਦੇ ਵਿੱਚ ਜਿਹੜੇ ਕਾਮਯਾਬ ਉਮੀਦਵਾਰ ਹੈ, ਉਹਨਾਂ ਨੇ ਆਪਣਾ ਹਲਫ ਚੁੱਕ ਲਿਆ ਤੇ ਪਾਰਲੀਮੈਂਟ ਦੇ ਵਿੱਚ ਭਾਈ Amritpal singh ਦਾ ਬਾਰ-ਬਾਰ ਨਾਮ ਲਿਆ ਗਿਆ ਤੇ ਇੱਕ ਨਵਾਂ ਹੀ ਮੁੱਦਾ ਖੜਾ ਹੋ ਗਿਆ। ਅੱਜ ਦੀ Video ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ Video ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਠਾਰਵੀਂ ਲੋਕ ਸਭਾ ਦੇ ਵਿੱਚ ਜੋ ਐਮਪੀ ਚੁਣੇ ਗਏ ਹਨ, ਉਹਨਾਂ ਨੂੰ ਉਹਨਾਂ ਦੇ ਅਹੁਦੇ ਦੀਆਂ ਸਹੁੰਆਂ ਚੁਕਾਈਆਂ ਜਾ ਰਹੀਆਂ ਨੇ, ਜਿੱਥੇ ਕਿ ਅੱਜ ਲੋਕਾਂ ਦੀਆਂ ਖਾਸ ਕਰਕੇ ਇਸ ਕਰਕੇ ਨਜ਼ਰਾਂ ਅੱਜ ਦੇ ਸਮਾਗਮ ਤੇ ਸਨ, ਕਿਉਂਕਿ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਚੋਣਾਂ ਜਿੱਤ ਕੇ ਐਮਪੀ ਬਣੇ ਭਾਈ Amritpal singh, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਬਣ ਗਏ ਹਨ, ਪਰ ਇਸ ਮੌਕੇ ਉਹ ਐਨਐਸਏ ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ।
ਹੂੰ ਬਿਲਕੁਲ।
ਤੇ ਸਾਰੇ ਲੋਕਾਂ ਦਾ ਅੱਜ ਦੇਖਣਾ ਸੀ ਕਿ ਭਾਈ Amritpal singh ਸਹੁੰ ਚੱਕਣ ਆਉਂਦੇ ਨੇ ਜਾਂ ਨਹੀਂ, ਕਿਉਂਕਿ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹੋਣ ਕਰਕੇ ਉਹ ਸੰਗਤਾਂ ਦੇ ਲੋਕਾਂ ਦੇ ਸਨਮੁਖ ਨਹੀਂ ਆਏ। ਇਸ ਕਰਕੇ ਕਿਤੇ ਨਾ ਕਿਤੇ ਹਰ ਕੋਈ ਉਹਨਾਂ ਨੂੰ ਇਸ ਮੌਕੇ ਦੇਖਣਾ ਚਾਹੁੰਦਾ ਸੀ ਕਿ ਉਹ ਅੱਜ ਦੇ ਸਮਾਗਮ ਦੇ ਵਿੱਚ ਬੁਲਾਏ ਗਏ ਹਨ ਜਾਂ ਨਹੀਂ। ਪਰ ਜਿਵੇਂ ਕਿ ਪਹਿਲਾਂ ਤੋਂ ਹੀ ਅੰਦਾਜ਼ੇ ਸਨ, ਅੱਜ ਭਾਈ Amritpal singh ਨੂੰ ਸਹੁੰ ਨਹੀਂ ਚੁਕਾਈ ਗਈ ਅਤੇ ਹੋ ਸਕਦਾ ਹੈ ਕਿ ਉਹਨਾਂ ਨੂੰ ਬਾਅਦ ਦੇ ਵਿੱਚ ਸਹੁੰ ਚੁਕਾਈ ਜਾਵੇ, ਕਿਉਂਕਿ ਸੱਠ ਦਿਨ ਦਾ ਸਮਾਂ ਹੁੰਦਾ ਹੈ ਕਿਸੇ ਵੀ ਐਮਪੀ ਕੋਲ ਸਹੁੰ ਚੱਕਣ ਦਾ। ਤੇ ਦੱਸ ਦਈਏ ਕਿ ਉੱਥੇ ਹੀ ਇਸ ਮਾਮਲੇ ਦੇ ਵਿੱਚ ਅੱਜ ਸਾਡੀ ਭਾਈ Amritpal singh ਦੇ ਪਿਤਾ ਜੀ ਨਾਲ ਵੀ ਗੱਲਬਾਤ ਹੋਈ, ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਉਹ ਪਹਿਲਾਂ ਤਾਂ ਦੇਖਣਗੇ, ਜੇਕਰ ਆਪਣੇ ਆਪ ਹੀ ਸਰਕਾਰ ਵੱਲੋਂ ਭਾਈ Amritpal singh ਨੂੰ ਉਹਨਾਂ ਦੇ ਅਹੁਦੇ ਦੀ ਸਹੁੰ ਚੁਕਾਈ ਜਾਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹ ਮਾਣਯੋਗ ਅਦਾਲਤ ਦਾ ਰੁਖ ਕਰਨਗੇ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰਾਂ ਭਾਈ Amritpal singh ਨੂੰ ਸਹੁੰ ਚੁਕਾਉਣ ਦੇ ਲਈ ਅਤੇ ਉਹਨਾਂ ਦੇ ਅਹੁਦੇ ਤੇ ਬਣਾਈ ਰੱਖਣ ਦੇ ਲਈ ਤਿਆਰ ਹਨ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਰੱਖਣਾ, ਕਿਉਂਕਿ ਜੇਕਰ ਸੱਠ ਦਿਨਾਂ ਦੇ ਵਿੱਚ ਸਹੁੰ ਨਹੀਂ ਚੱਕੀ ਜਾਂਦੀ ਤਾਂ ਇੱਕ ਤਰੀਕੇ ਦੇ ਨਾਲ ਖਡੂਰ ਸਾਹਿਬ ਦੇ ਵਿੱਚ ਦੁਬਾਰਾ ਤੋਂ ਚੋਣਾਂ ਹੋ ਸਕਦੀਆਂ ਨੇ, ਕਿਉਂਕਿ ਭਾਈ Amritpal singh ਦੀ ਸੀਟ ਰੱਦ ਹੋ ਸਕਦੀ ਹੈ ਜੇਕਰ ਸੱਠ ਦਿਨਾਂ ਦੇ ਵਿੱਚ ਸਹੁੰ ਨਹੀਂ ਚੱਕੀ ਜਾਂਦੀ। ਇਹ ਪ੍ਰਾਵਧਾਨ ਹੈ ਕਾਨੂੰਨ ਮੁਤਾਬਕ ਸੰਵਿਧਾਨ ਦੇ ਵਿੱਚ। ਤੇ ਬਾਕੀ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਕਮੈਂਟ ਕਰਨਾ। ਆਓ ਦੇਖੋ ਅੱਜ ਲੋਕ ਸਭਾ ਦੀ ਪੂਰੀ ਕਾਰਵਾਈ, ਜਿੱਥੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਨੇ ਕਿਸ ਤਰੀਕੇ ਨਾਲ ਸਹੁੰ ਚੱਕੀ, ਉਹ ਵੀ ਤੁਸੀਂ ਦੇਖੋ।
ਮੈਂ ਸੁਖਜਿੰਦਰ ਸਿੰਘ ਰੰਧਾਵਾ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਬ ਸਮਰੱਥਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਾਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shri Gurjeet Singh Aujla.
ਮੈਂ ਗੁਰਜੀਤ ਸਿੰਘ ਔਜਲਾ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਵ ਸਮਰੱਥਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨਾਲ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਾਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ। ਜੈ ਜਵਾਨ, ਜੈ ਕਿਸਾਨ, ਜੈ ਸੰਵਿਧਾਨ।
Shri Amritpal Singh. Shri Charanjit Singh Channi.
ਮੈਂ ਚਰਨਜੀਤ ਸਿੰਘ ਚੰਨੀ ਮੈਂ ਚਰਨਜੀਤ ਸਿੰਘ ਚੰਨੀ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਸੱਚੀ ਨਿਸ਼ਠਾ ਨਾਲ ਪ੍ਰਤੀਗਿਆ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਵ ਸਮਰੱਥਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਾਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ।
Doctor Rajkumar Chabbewal.
ਮੈਂ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਬ ਸਮਰੱਥਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਾਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। Thank you.
Shri Malvinder Singh Kang.
ਮੈਂ ਮਲਵਿੰਦਰ ਸਿੰਘ ਕੰਗ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਬ ਸਮਰੱਥਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਿਆਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ। ਇਨਕਲਾਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shri Amarinder Singh Raja Warring.
ਮੈਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਬ ਸਮਰੱਥਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਾਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ।
Shri Amar Singh.
ਮੈਂ ਅਮਰ ਸਿੰਘ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਬ ਸਮਰੱਥਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਾਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ।
Shri Sarabjit Singh Khalsa.
ਮੈਂ ਸਰਦਾਰ Sarbjit singh ਖਾਲਸਾ, ਜੋ ਲੋਕ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ, ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਰਾਹੀਂ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ, ਭਾਰਤ ਦੀ ਸਰਬ ਸਮਰੱਥਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਜਿਸ ਅਹੁਦੇ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਦੇ ਕਰਤੱਵਾਂ ਨੂੰ ਸ਼ਰਧਾ ਪੂਰਵਕ ਨਿਭਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sher Singh Ghubaya.
ਦੋਸਤੋ, ਅਸੀਂ ਅੱਜ ਦੇਖੀ ਲੋਕ ਸਭਾ ਦੇ ਵਿੱਚ, ਦੇਖੋ ਵੀਰੋ, ਕਿੰਨੇ ਜ਼ਿਆਦਾ ਸਿੱਖ ਹੈਗੇ ਆ ਜਿਨ੍ਹਾਂ ਨੇ ਅੱਜ ਆਪਣਾ ਓਥ ਚੁੱਕਿਆ ਹੋਇਆ, ਕਸਮ ਲਈ ਹੈ। ਲੇਕਿਨ ਤੁਸੀਂ ਦੇਖੋ ਕਿ ਜਿਹੜੇ ਸਿੱਖੀ ਦੇ ਨਾਲ ਜੁੜੇ ਹੋਏ ਸਿੱਖ ਹੈ ਨਾ, ਉਹਨਾਂ ਨੇ ਜੈਕਾਰਾ ਲਾਜ਼ਮੀ ਲਾ ਕੇ ਗਏ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਕਿਨ ਜਿਹੜੇ ਦੂਸਰੀਆਂ ਪਾਰਟੀਆਂ ਦੇ ਨਾਲ ਹੈ, ਜਿਹੜੇ ਬਰਾਏ ਨਾਮ ਸਿੱਖ ਬਣੇ ਹੋਏ ਹੈ, ਉਹਨਾਂ ਨੇ ਕੋਈ ਜੈਕਾਰਾ ਨਹੀਂ ਲਾਇਆ। ਜਾਂ ਤੇ ਉਹ ਆਪਣੀ ਓਥ ਚੁੱਕ ਕੇ ਚਲੇ ਗਏ ਆ ਜਾਂ ਉਹਨਾਂ ਨੇ ਸੰਵਿਧਾਨ ਦਾ ਨਾਰਾ ਲਾ ਦਿੱਤਾ ਵਾ। ਵੀਰੋ, ਇਹ ਹੈਗਾ ਜੀ ਅਸਲ ਦੇ ਵਿੱਚ ਫਰਕ ਕਿ ਜਿਹੜੇ ਸਿੱਖ ਪੰਥ ਦੀ ਗੱਲ ਕਰਨੇ ਆ, ਸਿੱਖ ਪੰਥ ਦਾ ਰੱਖਣ ਵਾਲੇ ਆਪਣੇ ਦਿਲ 'ਚ ਮੁਹੱਬਤ, ਉਹ ਜੈਕਾਰਾ ਲਾ ਕੇ ਗਏ ਆ, ਆਪਣਾ ਆਪ ਨੂੰ ਦਿਖਾ ਕੇ ਗਏ ਆ। ਫਿਰ ਦੂਸਰਾ, ਭਾਈ Amritpal singh ਦਾ ਬਾਰ-ਬਾਰ ਨਾਮ ਲਿਆ ਜਾ ਰਿਹਾ ਸੀ ਪਾਰਲੀਮੈਂਟ ਦੇ ਵਿੱਚ ਕਿ ਅੰਮ੍ਰਿਤਪਾਲ ਨੂੰ ਲੈ ਕੇ ਆਓ, ਅੰਮ੍ਰਿਤਪਾਲ ਨੂੰ ਲੈ ਕੇ ਆਓ। ਹੁਣ ਇਹ ਸਭ ਤੋਂ ਵੱਡਾ ਸਵਾਲ ਹੈ ਕਿ Amritpal singh ਕਦੋਂ ਆਏਗਾ, ਆਏਗਾ ਕਿ ਨਹੀਂ ਆਏਗਾ। ਅਗਰ ਸੱਠ ਦਿਨ ਤੱਕ Amritpal singh ਨੂੰ ਨਹੀਂ ਬੁਲਾਇਆ ਜਾਂਦਾ ਤੇ ਫਿਰ ਉਹਦੀ ਰੀਡ ਜਿਹੜੀ ਸੀਟ ਹੈ ਉਹ ਵੀ ਰੱਦ ਹੋ ਸਕਦੀ ਹੈ, ਫਿਰ ਉਹ ਜਗ੍ਹਾ ਦੁਬਾਰਾ ਚੁਣਾਵ ਹੋਣਗੇ। ਲੇਕਿਨ ਉਹਨਾਂ ਦੇ ਪਿਤਾ ਨੇ ਕਿਹਾ ਹੋਇਆ ਕਿ ਮੈਂ ਅਦਾਲਤ ਵਿੱਚ ਜਾਵਾਂਗਾ, ਜਾ ਕੇ ਉੱਥੇ ਅਸੀਂ ਮੁਕੱਦਮਾ ਲੜਾਂਗੇ, ਕਿਉਂਕਿ ਇਹੋ ਜਿਹੀਆਂ ਮਿਸਾਲਾਂ ਮੌਜੂਦ ਹੈਗੀਆਂ ਵੈਂ ਕਿ ਜਿਹਨਾਂ ਉੱਤੇ ਐਨ ਐਸ ਏ ਲੱਗੀ ਸੀ ਇਸ ਤੋਂ ਪਹਿਲੇ, ਲੇਕਿਨ ਉਹਨਾਂ ਦੀ ਐਨ ਐਸ ਏ ਟੁੱਟ ਗਈ, ਟੁੱਟ ਕੇ ਉਹਨਾਂ ਨੇ ਆ ਕੇ ਓਥ ਚੁੱਕਿਆ। ਲੇਕਿਨ ਭਾਈ Amritpal singh ਦੇ ਨਾਲ ਕੋਈ ਖਾਸ ਕਿਸਮ ਦਾ ਟ੍ਰੀਟਮੈਂਟ ਕੀਤਾ ਜਾਂਦਾ ਵੈ। ਹਕੂਮਤ ਦੀ ਮੇਰੀ ਰਾਏ ਦੇ ਵਿੱਚ ਇਹ ਕੋਸ਼ਿਸ਼ ਹੈਗੀ ਹੈ ਕਿ ਜਿੰਨੀ ਦੇਰ ਅਸੀਂ ਰੱਖ ਸਕਨੇ ਹਾਂ, ਇਹਨੂੰ ਅੰਦਰ ਰੱਖੀਏ। ਤੇ ਭਾਈ Amritpal singh ਨੂੰ ਸਭ ਤੋਂ ਵੱਡੀ ਉਸ ਬੰਦੇ ਨੇ ਲੀਡ ਲਈ ਹੈ, ਦੋ ਲੱਖ ਦੀ ਲੀਡ। ਵੱਡੀਆਂ ਵੱਡੀਆਂ ਪਾਰਟੀਆਂ ਵੈ, ਉਹਨਾਂ ਦੇ ਬਾਵਜੂਦ ਵੀ Amritpal singh ਨੇ ਸਭ ਤੋਂ ਵੱਡੀ ਲੀਡ ਲਈ ਹੈ। ਤੇ ਇਸੇ ਗੱਲ ਦੀ ਹੀ ਸਭ ਤੋਂ ਵੱਡੀ ਪਰੇਸ਼ਾਨੀ ਹੈ ਕਿ Amritpal singh ਅਗਰ ਬਾਹਰ ਆ ਗਿਆ ਤੇ ਫਿਰ ਬੜਾ ਮਜ਼ਬੂਤ ਇੱਕ ਸਿੱਖੀ ਦਾ ਨਵੀਂ ਪਾਰਟੀ ਸਾਹਮਣੇ ਆ ਸਕਦੀ ਹੈ। ਦੂਸਰੇ ਬੰਨੇ Sarbjit singh ਹੈ, ਉਹਨਾਂ ਨੇ ਵੀ ਆਪਣੀ ਓਥ ਲਈ ਹੈ। ਅਗਰ ਇਹ ਦੋਨੇ ਇਕੱਠੇ ਹੋ ਜਾਂਦੇ ਤੇ ਬਾਕੀ ਵੀ ਸਿੱਖ ਜਿਹੜੇ ਹੈ, ਸਿੱਖ ਪੰਥ ਹੌਲੀ ਹੌਲੀ ਇਹਨਾਂ ਨਾਲ ਜੁੜ ਜਾਂਦਾ ਵਾ ਤੇ ਬਾਕੀ ਪਾਰਟੀਆਂ ਵਾਸਤੇ ਬੜੀ ਪਰੇਸ਼ਾਨੀ ਬਣ ਜਾਏਗੀ। ਇਸੇ ਕਰਕੇ ਹੀ Amritpal singh ਦੇ ਨਾਲ ਉਹ ਪੂਰਾ ਜ਼ੋਰ ਲਾ ਰਹੇ ਕਿ Amritpal singh ਬਾਹਰ ਨਾ ਆਵੇ, ਇਹਦੀ ਸੀਟ ਰੱਦ ਹੋ ਜਾਵੇ। ਹੁਣ ਅੱਗੇ ਇਹ ਦੇਖਦੇ ਹਾਂ ਕਿ ਸਿੱਖ ਪੰਥ ਕੀ ਕਰੇਗਾ ਇਹਨਾਂ ਵਾਸਤੇ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ ਕਿ ਸਿੱਖਾਂ ਨੂੰ ਬਾਹਰ ਆਉਣਾ ਚਾਹੀਦਾ ਵਾ ਭਾਈ Amritpal singh ਦੀ ਰਿਹਾਈ ਵਾਸਤੇ, ਉਹਨਾਂ ਦੇ ਰਾਈਟਾਂ ਨੂੰ ਦਵਾਉਣਾ ਚਾਹੀਦਾ ਵਾ ਜਾਂ ਕਿ ਨਹੀਂ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।